ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਅੱਜ ਸਵੇਰ ਦਾ ਥੋੜਾ ਜਿਹਾ ਕੰਮ ਨਹੀਂ ਸੀ ਘਰ ਦਾ। ਅੱਜ ਪਹਿਲੀ ਵਾਰ ਤੁਹਾਨੂੰ ਵੀ ਸੁਣਨ ਨੂੰ ਮਿਲਿਆ ਹੋਵੇਗਾ ਕਿ ਅੱਜ ਘਰ ਦਾ ਕੰਮ ਨਹੀਂ ਸੀ। ਅੱਜ ਹਲਕਾ ਜਿਹਾ ਪਾਰਟੀ ਤੇ ਗਏ ਹੋਏ ਸੀ ਤੇ ਜਿਹੜਾ ਪਾਰਟੀ ਤੋਂ ਆਣ ਕੇ, ਦੇਖੋ ਜੀ, ਪਾਰਟੀ ਤੋਂ ਆਣ ਕੇ ਫੇਰ ਰਸੋਈ ਵਿੱਚ ਰੋਟੀ ਬਣਾਉਣੀ ਹੀ ਬਣਾਉਣੀ ਹੈ। ਉਹਦਾ ਕਾਰਨ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਮੈਂ ਤੇ ਸਿਰਫ ਇਹਨਾਂ ਦੇ ਫਾਦਰ ਤੇ ਵਿਦਿਆ ਹੀ ਗਏ ਸੀ ਤੇ ਵਿਵੇਕ ਔਰ ਫੋਰਮੈਨ ਦੋਨੋਂ ਨਹੀਂ ਸੀ ਗਏ। ਬਟ ਹੁਣ ਰਾਤ ਦਾ ਖਾਣਾ ਤੇ ਬੱਚਿਆਂ ਲਈ ਰੈਡੀ ਕਰਨਾ ਹੀ ਪੈਣਾ, ਮੈਂ ਖਾਵਾਂ ਨਾ ਖਾਵਾਂ, ਤੇ ਇਸ ਲਈ ਇਹਨਾਂ ਵਾਸਤੇ ਮੈਨੂੰ ਖਾਣਾ ਰੈਡੀ ਕਰਨਾ ਪੈ ਰਿਹਾ। ਤੇ ਮੇਰਾ ਤੇ ਉਹ ਹਾਲ ਹੈ, ਫੰਕਸ਼ਨ ਅਟੈਂਡ ਕਰਕੇ ਆਓ ਤੇ ਰੋਟੀਆਂ ਫੇਰ ਆਣ ਕੇ ਪਕਾਓ ਹੀ ਪਕਾਓ, ਮੇਰਾ ਤੇ ਉਹ ਹਾਲ ਹੈ। ਸੋ ਬਾਕੀ ਅੱਜ ਤੁਹਾਨੂੰ ਇੱਕ ਮੈਂ ਗੱਲ ਦੱਸਦੀ ਹਾਂ, ਸ਼ਾਇਦ ਤੁਹਾਨੂੰ ਵੀ ਪਤਾ ਹੋਏਗਾ। ਮੈਂ ਨਾ ਹੁਣੇ ਜਸਟ ਜਿਸ ਤਰ੍ਹਾਂ ਫੇਸਬੁੱਕ ਚੈੱਕ ਕਰ ਰਹੀ ਸੀ ਤੇ ਤੁਹਾਨੂੰ ਪਤਾ ਹੈ ਅੱਜ ਥੋੜਾ ਮੈਨੂੰ ਨਾ ਦੇਖ ਕੇ ਬਹੁਤ ਮੇਰਾ ਮਨ ਭਰ ਆਇਆ। ਗੋਬਿੰਦ ਸਿੰਘ ਜੀ ਦੇ ਜਿਹੜੇ ਦਿਨ ਚੱਲ ਰਹੇ ਨੇ ਤੇ ਉਹਨਾਂ ਦੇ ਵਿੱਚ ਉਹਨਾਂ ਦੇ ਜਿਹੜੇ ਲਾਲਾ ਜੀ ਜਿਹੜੇ ਹੈਗੇ ਸੀ ਸਾਹਿਬਜ਼ਾਦੇ ਤੇ ਮਤਲਬ ਜਿਹੜੇ ਮਾਤਾ ਗੁਜਰੀ ਸੀ, ਤੇ ਮਤਲਬ ਬਹੁਤ ਜ਼ਿਆਦਾ ਉਹ ਕਠਿਨਾਈਆਂ ਦੇ ਵਿੱਚੋਂ ਨਿਕਲੇ। ਅੱਜ ਜਿਸ ਤਰ੍ਹਾਂ ਇੱਕੀ ਦਸੰਬਰ ਨੂੰ ਕੁਛ ਪਾਣੀ ਦਾ ਪ੍ਰਭਾਵ ਬਹੁਤ ਜ਼ਿਆਦਾ ਹੋਣ ਕਾਰਨ, ਉਹਨਾਂ ਦਾ ਆਪਣਾ ਬਚਾਅ ਹੋਣ ਕਾਰਨ ਹਰ ਇੱਕ ਚੀਜ਼ ਕਿਤੇ ਨਾ ਕਿਤੇ ਮੈਂ ਉਹ ਦੇਖ ਰਹੀ ਸੀ ਧਿਆਨ ਦੇ ਨਾਲ, ਤੇ ਸੀਰੀਅਸਲੀ ਮੇਰਾ ਮਨ ਭਰ ਆਇਆ। ਔਰ ਜਦੋਂ ਅਰੁਣ ਘਰ ਆਏ ਤੇ ਅਰੁਣ ਮੈਨੂੰ ਕਹਿੰਦੇ, ਤੂੰ ਰੋ ਰਹੀ, ਕੀ ਗੱਲ ਹੈ? ਤੇ ਮੈਂ ਉਹਨਾਂ ਨੇ ਕਿਹਾ, ਮੈਂ ਰੋ ਨਹੀਂ ਰਹੀ, ਮੈਂ ਤੁਹਾਨੂੰ ਕੁਛ ਦਿਖਾਉਂਦੀ ਹਾਂ। ਤੇ ਸੀਰੀਅਸਲੀ ਮੇਰਾ ਨਾ ਮਨ ਭਰ ਆਇਆ। ਅਸਲ ਦੇ ਵਿੱਚ ਮੈਂ ਜ਼ਿਆਦਾਤਰ ਕਿਸੇ ਨੂੰ ਇਮੋਸ਼ਨਲ ਹੁੰਦਾ ਨਹੀਂ ਦੇਖ ਸਕਦੀ। ਅਸਲ 'ਚ ਮੇਰਾ ਖੁਦ ਦਾ ਆਪਣਾ ਹੀ ਨੇਚਰ ਇਸ ਤਰ੍ਹਾਂ ਦਾ ਕਿ ਮੈਂ ਇਮੋਸ਼ਨਲ ਹੁੰਦਾ ਨਹੀਂ ਦੇਖ ਸਕਦੀ ਕਿਸੇ ਨੂੰ। ਤੇ ਮੇਰਾ ਸੀਰੀਅਸਲੀ ਬਹੁਤ ਮਨ ਭਰ ਆਇਆ ਉਹਨਾਂ ਨੂੰ ਦੇਖਦਿਆਂ ਸਾਰ ਹੀ। ਤੇ ਬਾਕੀ ਤੇਈ ਦਸੰਬਰ ਨੂੰ ਮਤਲਬ ਸਾਡੇ ਵੀ ਇੱਥੇ ਖਾਲਸਾ ਕਾਲਜ ਹੈਗਾ ਤੇ ਬਾਹਰ ਖਾਲਸਾ ਕਾਲਜ ਦੇ ਬਾਹਰ ਜਾਂ ਯੂਨੀਵਰਸਿਟੀ ਦੇ ਬਾਹਰ ਲੰਗਰ ਲੱਗਦਾ ਹੈ ਦੁੱਧ ਦਾ। ਤੇ ਦੇਖੋ ਜੀ, ਤੇਈ ਦਸੰਬਰ ਨੂੰ ਲਗਾਤਾਰ ਨੌਨ ਸਟਾਪ ਦੀ ਤਰ੍ਹਾਂ ਸਵੇਰ ਤੋਂ ਲੰਗਰ ਸ਼ੁਰੂ ਹੋ ਜਾਣਾ ਤੇ ਸ਼ਾਮ ਤੱਕ ਜਿਹੜਾ ਕਿ ਉਹ ਲੰਗਰ ਦੁੱਧ ਦਾ ਚੱਲਣਾ ਹੈ। ਤੇ ਕਹਿੰਦੇ ਨੇ ਕਿ ਜਿਨ੍ਹਾਂ ਨੂੰ ਗੁਰੂ ਦੇ ਪ੍ਰਤੀ ਹਰ ਇੱਕ ਚੀਜ਼ ਦਾ ਗਿਆਨ ਹੋਵੇ, ਸਮਝ ਹੋਵੇ, ਬੀਤੇ ਦਿਨਾਂ 'ਚ ਕੀ ਬੀਤਿਆ ਸੀ ਉਹਨਾਂ ਦੇ ਨਾਲ, ਉਹ ਹਰ ਸਾਲ ਦੀ ਤਰ੍ਹਾਂ ਉਹ ਚੀਜ਼ਾਂ ਨੂੰ ਯਾਦ ਕਰਦਾ। ਤੇ ਜਿਸ ਤਰ੍ਹਾਂ ਮੈਂ ਮਨ ਭਰਿਆ ਤੇ ਸ਼ਾਇਦ ਮੇਰੀ ਹੀ ਤਰ੍ਹਾਂ ਕਿੰਨਾ ਉਹ ਮਨ ਭਰਦਾ ਹੋਏਗਾ। ਤੇ ਸੀਰੀਅਸਲੀ ਇਹ ਚੀਜ਼ ਮੇਰੇ ਕੋਲ ਤਾਂ ਸ਼ਬਦ ਹੀ ਨਹੀਂ ਹੈ ਜੋ ਮੈਂ ਤੁਹਾਨੂੰ ਬੋਲਣ ਵਾਸਤੇ ਰੱਖਾਂ, ਪਰ ਭਾਰੀ ਠੰਡ, ਠੰਡਾ ਪਾਣੀ ਤੇ ਕਿਸ ਤਰ੍ਹਾਂ ਮਤਲਬ ਉਹ ਨਦੀ ਦੇ ਕਿੰਨਾ ਪਾਸ ਕਿਵੇਂ ਉਹਨਾਂ ਨੂੰ ਆਪਣੇ ਆਪ ਨਾਲ ਹਰ ਇੱਕ ਚੀਜ਼ ਦਾ ਸਾਹਮਣਾ ਕਰਨਾ ਪਿਆ। ਬਹੁਤ ਪ੍ਰੀਖਿਆ ਲਿੱਤੀ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ, ਬਹੁਤ ਪ੍ਰੀਖਿਆ, ਇੰਨੀ ਪ੍ਰੀਖਿਆ ਉਹਨਾਂ ਨੇ ਦਿੱਤੀ ਹੈ ਨਾ, ਬਹੁਤ ਜ਼ਿਆਦਾ। ਬਾਕੀ ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਕਹਿਣਾ ਚਾਹੁੰਦੀ ਹਾਂ ਜਿਵੇਂ ਕਿ ਰੀਲਾਂ ਦੇ ਵਿੱਚ ਰੋਜ਼ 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 ਚੱਲ ਰਿਹਾ ਗੁਰੂ ਗੋਬਿੰਦ ਸਿੰਘ ਜੀ ਦੇ ਦਿਨਾਂ ਨੂੰ ਲੈ ਕੇ ਨਾ, ਤੇ ਉਹ ਕਿਤੇ ਨਾ ਕਿਤੇ ਸ਼ਾਇਦ ਤੁਹਾਡੇ ਵੀ ਫੇਸਬੁੱਕ ਦੇ ਉੱਪਰ ਆਉਂਦਾ ਹੀ ਹੋਏਗਾ ਪੇਜ ਬਣ ਕੇ, ਤੇ ਤੁਸੀਂ ਵੀ ਸ਼ਾਇਦ ਜੇ ਤੁਹਾਨੂੰ ਵੀ ਵੀਡੀਓਜ਼ ਉਹ ਵਾਲੀ ਸ਼ੋਅ ਹੋਏਗੀ ਤੇ ਤੁਸੀਂ ਵੀ ਦੇਖਣਾ। ਜਿਵੇਂ ਮੇਰੇ ਦੇਖ ਕੇ ਇੱਕਦਮ ਆਂਦਰਾਂ ਕੰਬ ਉੱਠੀਆਂ, ਮਨ ਭਰ ਆਇਆ, ਤੇ ਸ਼ਾਇਦ ਤੁਹਾਡਾ ਵੀ ਕਿਤੇ ਉਸ ਤਰ੍ਹਾਂ ਹੀ ਮਨ ਭਰ ਆਇਆ ਹੋਵੇ। ਤੇ ਮੈਂ ਕਹਿੰਦੀ ਛੋਟੇ ਛੋਟੇ ਜਿਹੜੇ ਸਾਡੇ ਮਤਲਬ ਉਹਨਾਂ ਦਾ ਵੇਖਿਆ ਮੈਂ ਸੱਤ ਸਾਲ ਦੇ ਸਾਹਿਬਜ਼ਾਦੇ, ਜਿੱਦਾਂ ਇੱਕ ਦੀ ਉਮਰ ਸੱਤ ਕੁ ਸਾਲ ਦੀ ਹੈ ਤੇ ਦੂਸਰੇ ਬਾਰੇ ਮੈਨੂੰ ਨਹੀਂ ਇੰਨਾ ਪਤਾ। ਦੇਖੋ ਜੀ, ਮੈਂ ਤੁਹਾਨੂੰ ਅੱਗੇ ਵੀ ਕਹਿ ਚੁੱਕੀ ਹਾਂ, ਅਸੀਂ ਇੱਕ ਮਤਲਬ ਹਿੰਦੂ ਕਾਸਟ ਹੋਣ ਦੇ ਨਾਤੇ ਤੇ ਗੁਰਸਿੱਖੀ ਵੱਲ ਮੇਰਾ ਫਿਰ ਵੀ ਕਾਫੀ ਖਿੱਚ ਰਹਿੰਦੀ ਹੈ, ਮਤਲਬ ਉਹਨਾਂ ਦੇ ਧਰਮ ਨੂੰ ਜਾਣਨ ਦੀ, ਉਹਨਾਂ ਦੇ ਧਰਮ ਨਾਲ ਗੱਲਬਾਤ ਦੀ, ਹਰ ਇੱਕ ਚੀਜ਼ ਦੀ ਖਿੱਚ ਰਹਿੰਦੀ ਹੈ। ਤੇ ਹਿੰਦੂ ਦਾ ਫੈਮਲੀ ਹੋਣ ਦੇ ਬਾਵਜੂਦ ਵੀ ਫਿਰ ਵੀ ਮੈਨੂੰ ਗੁਰਸਿੱਖੀ ਬਾਰੇ ਜਿੰਨਾ ਕੁ ਪਤਾ ਮੈਂ ਓਨਾ ਕੁ ਤੁਹਾਨੂੰ ਵੀ ਸ਼ੇਅਰ ਕਰ ਦਿੰਦੀ ਹਾਂ। ਤੇ ਬਾਕੀ ਅੱਜ ਦਾ ਦਿਨ ਦਾ ਸੰਡੇ ਪਤਾ ਹੀ ਨਹੀਂ ਲੱਗਾ ਕਦੋਂ ਨਿਕਲ ਗਿਆ। ਬੇਸ਼ੱਕ ਘਰ ਦੇ ਮੈਂ ਕੰਮ ਨਹੀਂ ਕੀਤੇ, ਪਰ ਬਾਹਰ ਜਿਹੜਾ ਟਾਈਮ ਸਪੈਂਡ ਕੀਤਾ ਉਹ ਤੋਂ ਵੀ ਨਹੀਂ ਪਤਾ ਲੱਗਾ ਕਿ ਦਿਨ ਕਿੱਥੇ ਚਲਾ ਗਿਆ। ਤੇ ਬਾਕੀ ਇਹ ਵੇਖੋ, ਅੱਜ ਸੰਡੇ ਦਾ ਦਿਨ ਹੈ, ਵਿਵੇਕ ਫੋਰਮੈਨ ਔਰ ਵਿਦਿਆ ਐਕਟੀਵਿਟੀ ਕਰ ਰਹੇ ਨੇ। ਤੇ ਇਹ ਦੇਖੋ, ਹੈਲੋ ਵਿਵੇਕ, ਕੈਸ ਵਿਵੇਕ ਕੈਸੇ ਹੋ?
Hello everyone. Too good. आज संडे थे, आज स्किप है एक्सरसाइज का।
ਹੈਲੋ ਫੋਰਮੈਨ, कैसे हो बच्चे?
I am good.
Hi Vidya, हेलो विद्या, विद्या कैसे हो?
सब बढ़िया है अपने अपने घर।
अच्छे हो?
ओए कड़ा बच्चा।
ਇਹ ਇਹ ਵਿਦਿਆ ਦਾ ਬੈਲੂਨ ਹੈ, ਤੁਸੀਂ ਕਿਉਂ ਖੇਡ ਰਹੇ ਹੋ?
वैसे ही हमारी मर्जी करी।
ਜਦੋਂ ਕੋਈ ਬੱਚਾ ਖੁਸ਼ ਹੁੰਦਾ ਹੈ ਕੋਈ ਐਕਟੀਵਿਟੀ ਤੇ ਕਿਉਂ ਕਰਨੀ ਚਾਹੁੰਦੀ ਹੈ, ਕਰਨੀ ਚਾਹੀਦੀ ਵੀ ਹੈ ਮੈਨੂੰ।
ਅੱਛਾ ਠੀਕ ਹੈ। ਤੇ ਜਿਹੜਾ ਬੱਚਾ ਖੁਸ਼ ਹੋ ਰਿਹਾ ਵਾ ਉਹ ਤੇ ਮੈਨੂੰ ਲੱਗਦਾ ਇਸ ਟਾਈਮ ਲਈ ਚੱਪਲ ਨਾਲ ਲੱਗਾ ਹੋਇਆ ਸੀ।
ਇੱਕ ਵਾਰੀ ਫੇਸ
नहीं, चप्पल आ देखो मैं पाई।
ਇਹ ਬੱਚਾ ਇਹ ਬੱਚਾ अच्छे कुकू, आपको पता है आपके स्कूल में एक वो गुरबानी जो बोली है वो सुनाओ मम्मा को भी, एक अच्छी गुरबानी को।
ਫੇਸ ਤੇ ਵਿਖਾਓ ਦਾ। ਵਿਦਿਆ ਦੇਖੋ ਕੈਮਰੇ में ਜੋੜ ਕੇ ਹੈਂਡ ਉਹਨੂੰ ਕਰਾਂ ਫੋਨ।
जो पाठ करते हो ऐसे करके।
ਵਾਹਿਗੁਰੂ
ਹੂੰ ਹੂੰ
ਵਾਹਿਗੁਰੂ
You शायद।
ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ।
German.
ਤੁਹਾਨੂੰ ਪਤਾ ਹੈ ਵਿਦਿਆ ਦੇ ਸਕੂਲ ਨਾ ਇੱਕ ਪਾਠ ਚੱਲ ਰਿਹਾ, ਉਹ ਪਾਠ ਆ ਮੂਲ ਮੰਤਰ, ਮੈਨੂੰ ਪਾਠ ਦਾ ਨਹੀਂ ਪਤਾ, ਮੂਲ ਮੰਤਰ ਚੱਲ ਰਿਹਾ।
मूल मंत्र।
ਤੇ ਤੁਹਾਨੂੰ ਪਤਾ ਹੈ ਵਿਦਿਆ ਵਿਦਿਆ ਮੂਲ ਮੰਤਰ ਹਲਕਾ ਹਲਕਾ ਸਿੱਖ ਰਹੀ ਹੈ, ਜਿਵੇਂ ਕਿ ਮਤਲਬ ਹੁੰਦਾ ਹੈ ਇੱਕ ਓੰਕਾਰ ਸਤਨਾਮ ਕਰਤਾ ਪੁਰਖ, ਇਸ ਤਰ੍ਹਾਂ ਮਤਲਬ ਜਿਹੜਾ ਗੁਰਮੰਤਰ ਉਹ ਕਰ ਰਹੀ ਹੈ।
ਬਾਏ। ਬਸ
ਮੈਂ ਮਾਫੀ ਚਾਹੁੰਦੀ ਹਾਂ, ਮੇਰੇ ਕੋਲ ਸ਼ਬਦ ਉਸ ਲਾਈਨ ਦੇ ਨਹੀਂ ਇੰਨੇ ਮਤਲਬ ਬੋਲੇ ਜਾਣੇ, ਕਿਉਂਕਿ ਮੈਨੂੰ ਖੁਦ ਗੁਰਮੰਤਰ ਬਾਰੇ ਮਤਲਬ ਜਿਸ ਤਰ੍ਹਾਂ ਨਹੀਂ ਇਤਿਹਾਸ ਉਹਦਾ ਜਿੱਦਾਂ ਪਤਾ। ਤੇ ਮੈਂ ਉਹਦੀ ਮੈਮ ਨੂੰ ਕਿਹਾ ਕਿ ਥੋੜ੍ਹਾ ਕੋਸ਼ਿਸ਼ ਕਰਾਂਗੀ ਕਿ ਮੈਂ ਵਿਦਿਆ ਨੂੰ ਨਾਲ ਨਾਲ ਸਿਖਾਵਾਂ ਅਤੇ ਨਾਲ ਨਾਲ ਆਪ ਵੀ ਸਿੱਖਾਂ, ਕਿਉਂਕਿ ਦੇਖੋ ਵਿਦਿਆ ਨੂੰ ਨਾ ਗੁਰੂ ਸੰਗਤਾਂ ਦੇ ਸਕੂਲ ਪਾਇਆ, ਗੁਰਸਿੱਖੀ ਦੇ ਸਕੂਲ ਪਾਇਆ ਅਤੇ ਗੁਰੂ ਇਤਿਹਾਸ ਦੇ ਸਕੂਲ 'ਚ ਪਾਇਆ। ਅਤੇ ਉਹਦੇ ਵਿੱਚ ਕੀ ਹੈ, ਵਿਦਿਆ ਦਾ ਜਿਹੜਾ ਮਤਲਬ ਇੱਕ ਪੀਰੀਅਡ ਲੱਗਦਾ ਪਾਠ ਦਾ, ਤੇ ਉਸ ਪਾਠ ਦੇ ਵਿੱਚ ਵਿੱਦਿਆ ਨੂੰ ਜ਼ਰੂਰੀ ਹੀ ਜ਼ਰੂਰੀ ਹੈ ਕਿ ਤੁਸੀਂ ਗੁਰੂ ਮੰਤਰ ਸਿਖਾਉਣਾ ਹੀ ਸਿਖਾਉਣਾ। ਤੇ ਬਾਕੀ ਕੋਸ਼ਿਸ਼ ਮੇਰੀ ਵੀ ਰਹੇਗੀ ਕਿ ਮੈਂ ਜਲਦੀ ਤੋਂ ਜਲਦੀ ਉਸ ਚੀਜ਼ ਨੂੰ ਸਿੱਖਾਂ। ਜਿੱਦ ਤੱਕ ਮਾਂ ਨਹੀਂ ਸਿੱਖ ਪਾਏਗੀ ਤੇ ਬੱਚਾ ਕਿਵੇਂ ਕਰ ਪਾਏਗਾ? ਤੇ ਇਸ ਚੀਜ਼ ਦੀ ਮੇਰਾ ਧਿਆਨ ਰਹੇਗਾ। ਤੇ ਅੱਜ ਤੁਸੀਂ ਮੇਰੇ ਹੇਅਰ ਦੇਖ ਰਹੇ ਹੋਵੋਗੇ, ਹੇਅਰ ਅੱਜ ਮੈਂ ਜਿਹੜੇ ਪਾਰਟੀ ਤੇ ਕਰਕੇ ਗਈ ਸੀ ਤੇ ਉਹ ਲੁੱਕ ਦੇ ਵਿੱਚ ਹੀ ਹੇਅਰ ਇਸ ਤਰ੍ਹਾਂ ਹੀ ਹੋਏ ਪਏ ਨੇ। ਤੇ ਕਿਉਂਕਿ ਅੱਜ ਕੱਲ੍ਹ ਬੜੇ ਚੀਜ਼ਾਂ ਦੀ ਹਰ ਇੱਕ ਕੁਆਲਿਟੀਜ਼ ਚੱਲ ਪਈ ਹੈ, ਚਾਹੇ ਉਹ ਫਿਰ ਜੈਲ ਹੋਵੇ, ਚਾਹੇ ਵੈਕਸ ਹੋਵੇ, ਜਿਸ ਤਰ੍ਹਾਂ ਵਾਲਾਂ ਦੀ ਸੈੱਟ ਕਰ ਲਓ, ਵਾਲਾਂ ਉੱਦਾਂ ਹੀ ਸੈੱਟ ਰਹਿ ਜਾਂਦੇ ਆ। ਤੇ ਇਸ ਲਈ ਮੇਰਾ ਥੋੜ੍ਹਾ ਨਹੀਂ ਲੱਗਾ ਵਰਕਿੰਗ। ਤੇ ਹੁਣ ਮੈਂ ਸੋਚਿਆ ਚਲੋ ਖਾਣਾ ਰੈਡੀ ਕਰੀਏ ਤੇ ਨਾਲ ਆਪਣੇ ਪਰਿਵਾਰ, ਫੇਸਬੁੱਕ ਫੈਮਿਲੀ ਨਾਲ ਗੱਲਬਾਤ ਕਰੀਏ। ਸੋ ਓਕੇ ਜੀ, ਧੰਨਵਾਦ, thank you so much, ਠੀਕ ਹੈ ਜੀ।